ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿੱਦਾਂ ਆਪਾਂ ਨੂੰ ਪਤਾ ਕਿ ਇੰਨੀ ਦਿਨੀ ਪੰਜਾਬ ਦੇ ਅੰਦਰ ਇੱਕ ਵਾਰ ਫਿਰ ਤੋਂ ਜਿਹੜਾ ਸਿਆਸੀ ਮਾਹੌਲ ਗਰਮਾਇਆ ਹੋਇਆ ਆ ਤੇ ਵੱਖ-ਵੱਖ ਪਾਰਟੀਆਂ ਜਿਹੜੀਆਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਉਹ ਲੜ ਰਹੀਆਂ ਆ। ਤੇ ਹਲਕਾ ਫਿਲੌਰ ਦੀ ਗੱਲ ਕਰੀਏ ਤੇ ਇੱਥੇ ਵੀ ਵੱਖ-ਵੱਖ ਜਿਹੜੀਆਂ ਪਾਰਟੀਆਂ ਹੈਗੀਆਂ ਆ ਉਹ ਚੋਣ ਮੈਦਾਨ ਦੇ ਵਿੱਚ ਨਿੱਤਰੀਆਂ ਹੋਈਆਂ। ਤੇ ਅੱਜ ਅ, ਰੁੜਕਾ ਕਲਾਂ, ਜੋ ਕਿ ਦੁਆਬੇ ਦਾ ਇਤਿਹਾਸਕ ਨਗਰ ਹੈ, ਇੱਥੇ ਅੱਜ ਅ, ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਉਚੇਚੇ ਤੌਰ ਤੇ ਪਹੁੰਚੇ ਸੀਗੇ ਆਪਣੇ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹਨਾਂ ਦੀ ਸਪੋਰਟ ਕਰਨ ਵਾਸਤੇ। ਤੇ ਅੱਜ ਅ, ਇਹ ਰੁੜਕਾ ਕਲਾਂ ਦੀ ਇਸ ਧਰਤੀ ਦੇ ਉੱਤੇ ਅ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕਾਂਗਰਸ ਦੇ ਉਮੀਦਵਾਰ ਅ, ਕੁਲਵਿੰਦਰ ਕੌਰ ਔਰ ਉਹਨਾਂ ਦੇ ਨਾਲ ਨਾਲ ਬਲਾਕ ਸੰਮਤੀ ਜਿਹੜੇ ਮੈਂਬਰ ਹੈਗੇ ਆ, ਅ, ਜਿਹੜੇ ਚੋਣ ਦੇ ਉਮੀਦਵਾਰ ਹੈਗੇ ਆ, ਉਹ ਇੱਥੇ ਸਾਡੇ ਨਾਲ ਹਾਜ਼ਰ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਕਿਹੋ ਜਿਹਾ ਚੋਣ ਮਾਹੌਲ ਹੈ ਤੇ ਕਿਹੋ ਜਿਹੀ ਉਹਨਾਂ ਦੀ ਜਿਹੜੀ ਚੋਣ ਮੁਹਿੰਮ ਉਹ ਚੱਲਦੀ ਆ ਰਹੀ ਹੈ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ ਬਹੁਤ ਬਹੁਤ ਪਹਿਲੀ ਗੱਲ ਤੁਹਾਨੂੰ ਮੁਬਾਰਕਾਂ ਵੀ ਤੁਹਾਨੂੰ ਅ, ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਜਿਹੜਾ ਚ- ਚੁਣਿਆ ਗਿਆ ਹੈਗਾ। ਕਿਹੋ ਜਿਹੀ ਤੁਹਾਡੀ ਚੋਣ ਮੁਹਿੰਮ ਚੱਲਦੀ ਪਈ ਹੈ ਜੀ?
ਸਾਡੀ ਚੋਣ ਮੁਹਿੰਮ ਬਹੁਤ ਵਧੀਆ ਚੱਲ ਰਹੀ ਹੈ। ਜਿਸ ਜਗ੍ਹਾ ਵੀ ਅਸੀਂ ਜਾਂਦੇ ਹਾਂ, ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਦਾ ਹੈ।
ਜੀ, ਅੱਜ ਚੰਨੀ ਹੁਣੀ ਆਏ ਸੀਗੇ ਤੁਹਾਡੇ ਚੋਣ ਤੇ, ਕਿ- ਕਿਹੋ ਜਿਹਾ ਉਹਦਾ ਰੁਝਾਨ ਰਿਹਾ?
ਔਰ ਬਹੁਤ ਅੱਛਾ ਲੱਗਾ ਜੀ ਸਾਨੂੰ, ਉਹਨਾਂ ਨੇ ਸਾਡੀ ਸਪੋਰਟ ਕੀਤੀ, ਲੋਕਾਂ ਕੋਲੋਂ ਸਾਡੇ ਵਾਸਤੇ ਵੋਟਾਂ ਮੰਗੀਆਂ ਜੀ।
ਅ ਇਲੈਕਸ਼ਨ ਵਿੱਚ ਫਸਟ ਟਾਈਮ ਤਾਂ ਮੈਨੂੰ ਲੱਗਦਾ ਤੁਸੀਂ ਆ ਰਹੇ ਹੈਗੇ, ਪਹਿਲਾਂ ਹੈ ਕੋਈ ਤੁਹਾਡਾ ਚੋਣ ਦਾ ਤਜਰਬਾ ਇਹ 'ਚ?
ਹਾਂਜੀ, ਮੇਰਾ ਬੇਟਾ ਆਲ ਅ, ਪੰਜਾਬ ਯੂਥ ਕਾਂਗਰਸ ਦਾ ਜਨਰਲ ਸਕੱਤਰ ਹੈ ਸਾਰੇ ਪੰਜਾਬ ਦਾ।
ਜੀ।
ਬਸ ਸਾਡੇ ਘਰ ਦਾ ਮਾਹੌਲ ਜ਼ਰੂਰ ਕਾਂਗਰਸ ਦੇ ਨਾਲ ਸੀ।
ਅ ਹਲਕੇ ਫਿਲੌਰ ਦੀ ਗੱਲ ਕਰਦੇ ਆ ਤੇ ਜਿਹੜੀ ਤੁਹਾਡੀ ਚੋਣ ਮੁਹਿੰਮ ਆ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਅ, ਬਹੁਤ ਤੇਜ਼ ਦੇ ਰਫ਼ਤਾਰ ਦੇ ਨਾਲ ਜਿਹੜੀ ਚੋਣ ਮੁਹਿੰਮ ਤੁਹਾਡੀ ਚੱਲਦੀ ਪਈ ਆ ਤੇ ਬਾਕੀ ਪਾਰਟੀਆਂ ਨੂੰ ਵੀ ਤੁਸੀਂ ਮੈਨੂੰ ਲੱਗਦਾ ਵਿਪਤਾ 'ਚ ਪਾਇਆ ਹੋਇਆ।
ਹਾਂਜੀ ਹਾਂਜੀ, ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਜੀ।
ਸੋ ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਆ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਆਪਣਾ ਨਾਮ ਦੱਸ ਦਿਓ ਤੇ ਕਿਹੜੇ ਤੇ ਉਮੀਦਵਾਰ ਸੀ?
ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਆ।
ਹਾਂਜੀ।
ਮੈਂ ਜ਼ੋਨ ਮੈਸੋਪੁਰ ਤੋਂ ਬਲਾਕ ਸਮਿਤੀ ਦੀ ਉਮੀਦਵਾਰ ਹਾਂ।
ਹਾਂਜੀ।
ਹਾਂਜੀ।
ਚੋਣ ਤਜਰਬਾ ਹੈ ਕਿ ਫਸਟ ਟਾਈਮ ਕਰ ਰਹੇ ਆ?
ਨਹੀਂ, ਫਸਟ ਟਾਈਮ ਕਰ ਰਹੀ ਹਾਂ। ਹਾਂਜੀ।
ਸੋ ਇਹ ਆ ਨਵੇਂ ਚਿਹਰੇ, ਨਵੀਆਂ ਉਮੀਦਾਂ, ਨਵੀਆਂ ਆਸ਼ਾ ਆਸਾਂ ਆਸਾਂ ਲੈ ਕੇ ਜਿਹੜੇ ਹੈਗੇ ਆ, ਅ, ਜਿਹੜੀਆਂ ਰਾਜਨੀਤੀ ਦੇ ਵਿੱਚ ਇੱਕ ਨਵੇਂ ਚਿਹਰੇ, ਯੂਥ ਚਿਹਰੇ ਜਿਹੜੇ ਆ ਰਹੇ ਹੈਗੇ ਆ, ਚੰਗਾ ਸ਼ਗਨ ਇਹਨੂੰ ਮੰਨਿਆ ਸਾ- ਜਾ ਸਕਦਾ ਹੈਗਾ ਆ। ਅ, ਕਿਹੋ ਜਿਹਾ ਲੋਕਾਂ ਵੱਲੋਂ ਜਾਂ ਤੁਹਾਨੂੰ ਜਿਹੜਾ ਹੁੰਗਾਰਾ ਦਿੱਤਾ ਜਾ ਰਿਹਾ?
ਹਾਂਜੀ, ਕਾਫੀ ਵਧੀਆ ਰਿਸਪੌਂਡ ਆ ਰਿਹਾ ਆ, ਕਾਫੀ ਸਪੋਰਟ ਮਿਲ ਰਹੀ ਆ, ਜਿਨ੍ਹਾਂ ਨੂੰ ਵੀ ਪਤਾ ਲੱਗ ਰਿਹਾ ਕਾਫੀ ਸਪੋਰਟ ਕਰਦੇ ਪਏ ਆ।
ਜੀ।
ਹਾਂਜੀ।
ਆ ਚੋਣ ਦੇ ਜਿਹੜੀ ਐਲਾਨ ਕੀਤਾ ਗਿਆ ਸੀ, ਦਿਨ ਬਹੁਤ ਘੱਟ ਸੀਗੇ, ਉਹ ਤੋਂ ਬਾਅਦ ਨਾਲ ਹੀ ਜਿਹੜੀ ਚੋਣ ਮੁਹਿੰਮ ਚੱਲ ਪਈ ਆ, ਕੋਈ ਪਰੇਸ਼ਾਨੀ ਤਾਂ ਨਹੀਂ ਹੋਈ?
ਹਾਂਜੀ। ਨਹੀਂ, ਕੋਈ ਪਰੇਸ਼ਾਨੀ ਨਹੀਂ ਹੋਈ। ਆਪਣੇ ਆਂਟੀ ਜੀ ਕਾਫੀ ਸਪੋਰਟ ਕਰ ਰਹੇ ਨੇ, ਇਹਨਾਂ ਵੱਲੋਂ ਪੂਰਾ ਸਪੋਰਟ ਮਿਲ ਰਿਹਾ ਤੇ ਉਹਦੇ ਕਰਕੇ ਫਿਰ ਮੈਨੂੰ ਕੋਈ ਪਰੇਸ਼ਾਨੀ ਜ਼ਿਆਦਾ ਆਈ ਨਹੀਂ ਹੈਗੀ।
ਸਾਬਕਾ ਮੁੱਖ ਮੰਤਰੀ ਪੰਜਾਬ ਅੱਜ ਤੁਹਾਡੀ ਜਿਹੜੀ ਚੋਣ ਮੁਹਿੰਮ ਵਿੱਚ ਉਹਦੇ ਵਿੱਚ ਤੁਹਾਡੀ ਹੌਸਲਾ ਅਫਜ਼ਾਈ ਕਰਨ ਪਹੁੰਚੇ, ਕਿਹੋ ਜਿਹਾ ਲੱਗਾ?
ਮੈਨੂੰ ਬਹੁਤ ਵਧੀਆ ਲੱਗਾ ਕਿਉਂ ਕਿਉਂਕਿ ਉਹਨਾਂ ਨੇ ਆਪਣੇ ਲ- ਆ ਅੱਗੇ ਆ ਕੇ ਸਾਡੇ ਲਈ ਅਪੀਲ ਕੀਤੀ ਹੈ, ਸਾਡੇ ਲਈ ਵੋਟਸ ਮੰਗੀਆਂ, ਸੋ ਬਹੁਤ ਜ਼ਿਆਦਾ ਵਧੀਆ ਲੱਗਾ।
ਤੇ ਅਹ, ਤੁਸੀਂ ਹੁਣ ਫਸਟ ਟਾਈਮ ਇਲੈਕਸ਼ਨ ਲੜਨ ਜਾ ਰਹੇ ਹੈਗੇ ਆ, ਕਿਹੜੀਆਂ ਅਹ, ਤੁਹਾਡੇ ਦਿਲ ਵਿੱਚ ਇੱਛਾਵਾਂ ਹੈਗੀਆਂ, ਕੁਛ ਕਾਰਨ ਕਰਨ ਦਾ ਜਿਹੜਾ ਕੁਛ ਹੁੰਦਾ ਵੀ ਮੇਰੇ ਮਨ ਵਿੱਚ ਆਹ ਕੁਛ ਕਰੋਗੇ?
ਹਾਂਜੀ। ਹਾਂਜੀ, ਪਹਿਲਾਂ ਤਾਂ ਇਹੀ ਹੈ ਕਿ ਹਾਂਜੀ, ਜਿਹੜਾ ਜਿਹੜਾ ਸਾਡੇ ਪਿੰਡ ਦਾ ਵਿਕਾਸ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਪਹਿਲਾਂ ਉਦੋਂ ਹੀ ਕਰੀਏ ਤੇ ਬਾਅਦ ਵਿੱਚ ਜਿਹੜੇ ਸਾਡੇ ਮਤਲਬ ਕਿ ਯੂਥ ਆ ਜਾਂ ਸਾਡੀ ਆਉਣ ਵਾਲੀ ਪੀੜ੍ਹੀ, ਜੋ ਸਾਡੀ ਜਨਰੇਸ਼ਨ ਆ ਰਹੀ ਹੈ, ਉਹਨਾਂ ਨੂੰ ਇੱਕ ਵਧੀਆ ਗਾਈਡੈਂਸ, ਇੱਕ ਡਾਇਰੈਕਸ਼ਨ ਦਿੱਤੀ ਜਾਵੇ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਇਹੀ ਅਪੀਲ ਕਰਨੀ ਹੈ ਕਿ ਆਪਣਾ ਪਿਆਰ ਦੇਣਾ ਹੈ, ਵੱਧ ਤੋਂ ਵੱਧ ਵੋਟਸ ਪਾ ਕੇ ਸਾਨੂੰ ਜਿਤਾਉਣਾ ਹੈ।
ਸੋ ਇਹ ਸੀ ਉਮੀਦਵਾਰ ਕਾਂਗਰਸ ਦੇ, ਜੋ ਕਿ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਅਹ, ਰੁੜਕਾ ਬਲਾਕ ਦੇ ਜਿਹੜੇ ਉਮੀਦਵਾਰ ਹੈਗੇ ਆ, ਵੱਖ-ਵੱਖ ਜ਼ੋਨਾਂ ਤੋਂ ਜਿਹੜੇ ਉਮੀਦਵਾਰ ਹੈਗੇ। ਤੇ ਚੰਗੀ ਗੱਲ ਇਹ ਆ ਵੀ ਇਹ ਤਿੰਨੇ ਜਿਹੜੇ ਉਮੀਦਵਾਰ ਆ, ਉਹ ਲੇਡੀ ਉਮੀਦਵਾਰ ਹੈਗੇ ਆ ਤੇ ਬੜੀਆਂ ਅਹ, ਚੀਜ਼ ਚੰਗੀ ਗੱਲ ਇਹ ਆਪਾਂ ਕਹਿ ਸਕਦੇ ਆ ਵੀ ਜਿਹੜੇ ਨੌਜਵਾਨ ਚਿਹਰੇ ਰਾਜਨੀਤੀ ਵਿੱਚ ਆ ਰਿਹਾ, ਜ਼ਰੂਰ ਇੱਕ ਚੰਗਾ ਸ਼ਗਨ ਮੰਨਿਆ ਜਾ ਸਕਦਾ ਆ। ਤੇ ਲੋਕੀ ਬੜੇ ਉਤਸ਼ਾਹ ਦੇ ਨਾਲ ਜਿਹੜਾ ਚੋਣ ਮੁਹਿੰਮ ਹੈ, ਉਹਦੇ ਵਿੱਚ ਜਿਹੜਾ ਹੁੰਗਾਰਾ ਭਰਿਆ ਗਿਆ ਤੇ ਸਾਡੀਆਂ ਸ਼ੁਭ ਇੱਛਾਵਾਂ ਨਾਲ ਆ। ਤੇ ਤੁਸੀਂ ਜੁੜੇ ਰਹੋ ਲਗਾਤਾਰ Mera Maan Mera Pind ਟੀਵੀ ਤੇ, ਤੇ ਨਵੇਂ ਅਪਡੇਟ ਲੈ ਕੇ ਲਗਾਤਾਰ ਤੁਹਾਡੇ ਨਾਲ ਜੁੜੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।